ਇੱਕ ਦਿਨ ਗੁਰੂ ਨਾਨਕ ਦੇਵ ਜੀ ਆਪਣੇ ਸਿੱਖਾਂ ਨਾਲ ਦਰਿਆ ਕੰਢੇ ਘੁੰਮ ਰਹੇ ਸਨ। ਉੱਥੇ ਇੱਕ ਕਾਂਟਿਆਂ ਤੇ ਚਿੱਟਾ ਭਰਿਆ ਥਾਂ ਸੀ। ਗੁਰੂ ਜੀ ਨੇ ਪੁੱਛਿਆ, ਕੋਈ ਹੈ ਜੋ ਇਹ ਕਾਂਟੇ ਸਾਫ਼ ਕਰੇ? ਕਈ ਸਿੱਖ ਮੁੜ ਗਏ, ਇਹ ਤਾਂ ਗੰਦੀ ਜਗ੍ਹਾ ਹੈ। ਪਰ ਇੱਕ ਨਿਮਾਣਾ ਸੇਵਟ ਭਾਈ ਲਹਿਣਾ ਜੀ ਅੱਗੇ ਵਧੇ। ਹੱਥ ਚੋਲੇ ਨਾਲ ਕਾਂਟੇ ਚੁੱਕਣ ਲੱਗੇ। ਉਹਨਾਂ ਦੇ ਹੱਥਾਂ ਵਿੱਚ ਚੋਟਾਂ ਪਈਆਂ, ਰੋਮ ਕਰਮ ਲੱਗੇ, ਖੂਨ ਵੀ ਨਿਕਲਿਆ, ਪਰ ਇੱਕ ਵੀ ਸ਼ਿਕਾਇਤ ਨਹੀਂ। ਗੁਰੂ ਜੀ ਨੇ ਮੁਸਕਰਾਉਂਦਿਆਂ ਕਿਹਾ, ਇਹ ਲਹਿਣਾ ਨਹੀਂ, ਮੇਰਾ ਅੰਗ ਹੈ। ਸਾਲਾਂ ਦੀ ਸੇਵਾ, ਨਿਮਰਤਾ ਤੇ ਬੇਅੰਤ ਭਗਤੀ ਦੇ ਬਾਅਦ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣੇ ਦਾ ਸਿਰ ਚੁੰਮਿਆ ਅਤੇ ਕਿਹਾ, ਅੱਜ ਤੋਂ ਤੂੰ ਗੁਰੂ ਅੰਗਦ ਦੇਵ ਜੀ ਹੈ। ਤੂੰ ਮੇਰਾ ਰੂਪ, ਮੇਰਾ ਸੱਚ ਅਤੇ ਮੇਰੇ ਗੁਰਸਿੱਖਾਂ ਦਾ ਦੂਜਾ ਗੁਰੂ ਹੈ। ਸੱਚੀ ਸੇਵਾ, ਇਨਾਮ ਦੀ ਉਮੀਦ ਬਿਨਾਂ। ਨਿਮਰਤਾ ਸਿੱਖ ਦਾ ਸਭ ਤੋਂ ਵੱਡਾ ਗਹਿਣਾ। ਗੁਰੂ ਦੀ ਨਜ਼ਰ ਸੇਵਾ ਕਰਨ ਵਾਲੇ ਦਿਲ ਤੇ ਹੀ ਪੈਂਦੀ ਹੈ।
ਅਜਿਹੀਆਂ ਹੋਰ ਵੀਡੀਓ ਦੇਖਣ ਲਈ ਤੇ ਸਾਡਾ ਹੌਸਲਾ ਵਧਾਉਣ ਲਈ ਚੈਨਲ ਸਬਸਕ੍ਰਾਈਬ ਕਰੋ।